ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਅਸੀਂ ਬੜਾ ਇਤਿਹਾਸਕ ਵੀ ਕਹਿ ਸਕਦੇ ਹਾਂ ਤੇ ਉਹਨੂੰ ਕੁਦਰਤੀ ਵੀ ਕਹਿ ਸਕਦੇ, ਕਿਉਂਕਿ ਇਸ ਟਾਈਮ ਅਸੀਂ ਖੜ੍ਹੇ ਹਾਂ ਜੀ satluj drya ਤੋਂ ਜਿਹੜਾ ਇੱਕ ਸਰਹੰਦ ਨਹਿਰ ਨਿਕਲਦੀ, ਉਸ ਤੇ ਬਣੇ ਨਵੇਂ ਪੁਲ ਦੇ ਉੱਤੇ। ਇਹ ਨਵਾਂ ਪੁਲ ਹੁਣੇ ਤਿਆਰ ਕੀਤਾ ਗਿਆ ਇਹਨੂੰ। ਇਹ ਜਿਹੜਾ ਪੁਲ ਹੈਗਾ, ਇਹ ਤਾਰਾਂ ਦੇ ਸਹਾਰੇ ਤੇ ਖੜ੍ਹਾ ਹੈ। ਤੇ ਅੱਜ ਅਸੀਂ ਜਾ ਰਹੇ ਹਾਂ ਜੀ kumma mashki ਗੁਰਦੁਆਰਾ ਸਾਹਿਬ, ਜੋ ਕਿ ਸ਼ਿਵਾਲਿਕ ਦੀਆਂ ਬੜੀਆਂ ਖੂਬਸੂਰਤ ਪਹਾੜੀਆਂ ਦੇ ਵਿੱਚ ਉਹਦੇ ਕੰਢੇ ਤੇ ਵਸਿਆ ਹੋਇਆ ਹੈ। ਤੇ ਰਸਤੇ ਦੇ ਵਿੱਚ ਜਾਂਦੇ ਹੋਏ ਸਾਨੂੰ ਉਹਦੇ ਬੜੇ ਕੁਦਰਤੀ ਨਜ਼ਾਰੇ ਪਿੰਡਾਂ ਦੇ ਬੜੇ ਸੋਹਣੇ ਮਿਲਣਗੇ, ਜੋ ਦਰਿਆ ਦੇ ਲਾਗੇ ਪਿੰਡ ਵਸੇ ਹੋਏ ਨੇ। ਜਿਹੜੀ ਇਹਦੀ ਲੋਕੇਸ਼ਨ ਹੈ ਜੀ kumma mashki ਆਉਣ ਦੀ, ਅਗਰ ਅਸੀਂ ਨਵਾਂ ਸ਼ਹਿਰ ਜਲੰਧਰ ਵਾਲੀ ਸਾਈਡ ਤੋਂ ਆਉਂਦੇ ਹਾਂ ਜੀ, ਤਾਂ ਉੱਧਰੋਂ ਅਸੀਂ ਆਵਾਂਗੇ ਤਾਂ ਆਪਾਂ ਨੇ ਪੁਲ ਕ੍ਰਾਸ ਕਰਕੇ ਖੱਬੇ ਪਾਸੇ ਨੂੰ ਜਾਣਾ ਜੀ। ਤੇ ਜੇਕਰ ਆਪਾਂ ਰੂਪਨਗਰ ਵਾਲੀ ਸਾਈਡ ਤੋਂ ਆਵਾਂਗੇ ਤਾਂ ਬਿਲਕੁਲ ਰਾਈਟ ਸਾਈਡ ਤੇ ਟਰਨ ਕਰ ਜਾਣਾ ਜੀ। ਤੇ ਆਓ ਅੱਗੇ ਆਪਾਂ ਚੱਲਦੇ ਹਾਂ ਤੇ ਨਾਲੇ ਤਾਂ ਤੁਹਾਨੂੰ ਕੁਦਰਤੀ ਨਜ਼ਾਰੇ ਦਿਖਾਵਾਂਗੇ।
ਜਾਂਦਿਆਂ ਨੂੰ ਸਾਨੂੰ ਖੱਬੇ ਪਾਸੇ ਇੱਕ ਬਰਡ ਵਾਚ ਸੈਂਟਰ ਮਿਲੇਗਾ ਜੋ ਬਣਿਆ ਹੋਇਆ ਹੈ, ਅਤੇ ਉਸ ਤੋਂ ਬਾਅਦ ਥੋੜ੍ਹਾ ਅੱਗੇ ਜਾਵਾਂਗੇ ਤਾਂ ਇੱਕ ਕਟਲੀ ਫਿਸ਼ ਫਾਰਮ ਵੀ ਆਏਗਾ ਅਤੇ ਸੱਜੇ ਪਾਸੇ ਦੋ ਕਨਵੈਂਟ ਸਕੂਲ ਵੀ ਆਉਣਗੇ। ਬਹੁਤ ਹੀ ਸੋਹਣੇ ਨਜ਼ਾਰੇ ਨੇ ਕੁਦਰਤ ਦੇ, ਦੇਖੋ ਤੁਸੀਂ। ਇਹੋ ਜਿਹੀਆਂ ਟ੍ਰੇਲਸ ਤੁਹਾਨੂੰ ਕਿਤੇ ਨਹੀਂ ਮਿਲਣਗੀਆਂ, ਅੱਜ ਕੱਲ੍ਹ ਪਿੰਡਾਂ ਦੇ ਵਿੱਚ ਬਹੁਤ ਘੱਟ ਆ। ਅਤੇ ਇੱਥੇ ਦੋ ਕਨਵੈਂਟ ਸਕੂਲ ਵੀ ਹੈ, ਦੇਖੋ ਸੈਂਟ ਕਾਰਮਲ ਸਕੂਲ ਆਏਗਾ ਜੀ ਪਹਿਲਾਂ ਸੱਜੇ ਹੱਥ ਥੋੜ੍ਹੀ ਦੂਰੀ 'ਤੇ, ਅਤੇ ਇਸ ਦੇ ਨਾਲ ਹੀ ਬਿਲਕੁਲ ਨਜ਼ਦੀਕ ਹੀ ਇਹਦੇ ਤੁਹਾਨੂੰ ਸ਼੍ਰੀ ਗੁਰੂ ਰਾਮ ਰਾਏ ਪਬਲਿਕ ਸਕੂਲ ਵੀ ਮਿਲੇਗਾ। ਇਹ ਦੋਨੋਂ ਸਕੂਲ ਕਨਵੈਂਟ ਸਕੂਲ ਨੇ ਜੀ। ਅਤੇ ਟ੍ਰੇਲ ਦੇ ਆਲੇ ਦੁਆਲੇ ਤੁਹਾਨੂੰ ਬਹੁਤ ਸੋਹਣੇ ਨਜ਼ਾਰੇ ਮਿਲਣਗੇ। ਇਹ ਹੈ ਜੀ ਗੁਰੂ ਰਾਮ ਰਾਏ ਪਬਲਿਕ ਸਕੂਲ। ਇਸ ਟ੍ਰੇਲ ਦੇ ਵਿੱਚ ਤੁਹਾਨੂੰ ਬਰਡ ਵਾਚ ਸੈਂਟਰ ਦੇ ਨਾਲ ਨਾਲ ਕਟਲੀ ਦਾ ਇੱਕ ਫਿਸ਼ ਫਾਰਮ ਅਤੇ ਉਹ ਤੁਹਾਨੂੰ ਦਿਖਣਗੇ। ਅਤੇ ਦੇਖੋ ਕਿੰਨਾ ਸੋਹਣਾ ਨਜ਼ਾਰਾ ਹੈ ਜੀ। ਰਸਤੇ ਵਿੱਚ ਤੁਹਾਨੂੰ ਰੂਟੀਨ ਦੇ ਵਿੱਚ ਇੱਥੇ ਬੰਦੇ ਬਹੁਤ ਜ਼ਿਆਦਾ ਸੈਰ ਕਰਦੇ ਮਿਲਣਗੇ। ਮੌਸਮ ਬਹੁਤ ਸੁਹਾਵਣਾ ਸੀਗਾ, ਗਰਮੀ ਬਿਲਕੁਲ ਵੀ ਨਹੀਂ ਸੀ ਲੱਗ ਰਹੀ ਸਾਨੂੰ।
ਹਾਂ, ਅਸੀਂ ਸਵੇਰੇ ਜਲਦੀ ਨਿਕਲ ਗਏ ਸੀਗੇ, ਤਕਰੀਬਨ 7 ਵਜੇ, ਤੇ ਰਸਤੇ ਵਿੱਚ ਫਿਸ਼ ਫਾਰਮ, ਇਹ ਕਟਲੀ ਦਾ ਫਿਸ਼ ਫਾਰਮ ਹੈ ਜੀ। ਇਹਨੂੰ ਬਣੇ ਹੋਇਆ ਕਾਫੀ ਪੁਰਾਣਾ ਹੋ ਗਿਆ, ਥੋੜ੍ਹੀ ਸਾਂਭ ਸੰਭਾਲ ਦੀ ਕਮੀ ਹੈ ਇੱਥੇ। ਅਸੀਂ ਬਿਲਕੁਲ satluj drya ਦੇ ਕੰਢੇ 'ਤੇ ਖੜ੍ਹੇ ਹਾਂ ਅਤੇ ਤੁਹਾਨੂੰ ਦਿਖਾਵਾਂਗੇ ਇੱਥੇ ਕੁਦਰਤ ਦੇ ਨਜ਼ਾਰੇ। ਦੇਖੋ ਮੌਸਮ ਕਿੰਨਾ ਸੋਹਣਾ ਹੈ ਜੀ। ਸਾਹਮਣੇ ਦੇਖੋ satluj drya, ਦੂਜੇ ਸਾਈਡ ਸ਼ਿਵਾਲਿਕ ਦੀਆਂ ਪਹਾੜੀਆਂ, ਅਤੇ ਤੁਹਾਨੂੰ ਅਸੀਂ ਸ਼ਿਵਾਲਿਕ ਦੀਆਂ ਪਹਾੜੀਆਂ ਵੀ ਦਿਖਾਵਾਂਗੇ ਅੱਗੇ, ਕਿਉਂਕਿ ਰੋਪੜ ਤੋਂ ਹੀ ਸ਼ੁਰੂ ਹੁੰਦੀਆਂ ਹੋਈਆਂ ਇਹ ਨੰਗਲ ਤੋਂ ਅੱਗੇ ਤੱਕ ਜਾਂਦੀਆਂ ਨੇ। ਅਤੇ ਰਸਤੇ ਵਿੱਚ ਕਾਫੀ ਸਾਰੇ ਪਿੰਡ, ਜਿੱਦਾਂ ਬਹਾਦਰਪੁਰ ਹੋ ਗਿਆ, ਕਟਲੀ ਹੋ ਗਿਆ, ਤੇ chakk dherai, ਪੱਤਲਾਂ, ਲੋਧੀ ਮਾਜਰਾ, ਹੋਰ ਕਾਫੀ ਸਾਰੇ ਪਿੰਡ ਸਾਨੂੰ ਦੇਖਣ ਨੂੰ ਮਿਲੇ। ਇਸ ਰਸਤੇ ਨੂੰ ਮੈਂ ਪਹਿਲੀ ਵਾਰੀ ਆਈ ਤੇ ਬਹੁਤ ਹੀ ਜ਼ਿਆਦਾ ਸੋਹਣਾ। ਸਾਹਮਣੇ ਦੇਖੋ shiwalik diya phadiya, ਤੇ ਇਹ ਨੰਗਲ ਤੋਂ ਅੱਗੇ ਤੱਕ ਜਾਂਦੇ ਨੇ। ਇਹਦੀ ਸ਼ੁਰੂਆਤ ਰੋਪੜ ਤੋਂ ਹੁੰਦੀ ਹੈ ਜੀ। ਅਸੀਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਤੁਹਾਨੂੰ ਜ਼ਰੂਰ ਜਾਣਕਾਰੀ ਦੇਵਾਂਗੇ ਜੀ, ਤੇ ਇਹ ਕਦੋਂ ਬਣਿਆ, ਕਿਹਨੇ ਬਣਾਇਆ ਤੇ ਕਿਹਦੀ ਯਾਦ ਵਿੱਚ ਬਣਾਇਆ ਗਿਆ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਬੰਦ ਕਰ ਦੇ, ਬਹੁਤ
ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਸਾਡੇ ਨਾਲ ਬਣੇ ਰਹੋ। ਤੇ ਆਪਾਂ ਪਿੰਡਾਂ ਦੇ ਵਿੱਚੋਂ ਦੀ ਲੰਘ ਰਹੇ ਆ ਜੀ। ਬੜੇ ਸੋਹਣੇ ਪਿੰਡ ਨੇ, ਦੇਖੋ ਜਗ੍ਹਾ ਜਗ੍ਹਾ ਤੇ ਬੋਰਡ ਤੁਹਾਨੂੰ ਲੱਗੇ ਹੋਏ ਮਿਲ ਜਾਣਗੇ, ਆਸਾਨੀ ਨਾਲ ਤੁਸੀਂ ਜਾ ਸਕਦੇ ਹੋ। ਅਸੀਂ ਪਹਿਲੀ ਵਾਰੀ ਗਏ, ਸਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਵੀ ਨਹੀਂ ਪਈ ਰਸਤੇ ਵਿੱਚ, ਤੇ ਅਸੀਂ ਬੋਰਡ ਦੇ ਦੇਖ ਦੇਖ ਕੇ ਆਰਾਮ ਨਾਲ ਗੁਰਦੁਆਰੇ ਸਾਹਿਬ ਦੀ ਬਿਲਡਿੰਗ ਤੱਕ ਪਹੁੰਚ ਚੁੱਕੇ ਸੀਗੇ। ਇਸ ਰਸਤੇ ਵਿੱਚ ਆਉਣ ਲੱਗੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਹੋਵੇਗੀ। ਜਗ੍ਹਾ ਜਗ੍ਹਾ ਤੇ ਬੋਰਡ ਲੱਗੇ ਹੋਏ ਆ, ਤੁਸੀਂ ਆਰਾਮ ਨਾਲ ਹੀ ਆ ਸਕਦੇ ਹੋ ਤੇ ਰਸਤਾ ਵੀ ਬਿਲਕੁਲ ਸਾਫ਼ ਸੁਥਰਾ ਹੈ ਤੇ ਇਹ ਕਾਫੀ ਪਿੰਡਾਂ ਦੇ ਵਿੱਚ ਨੂੰ ਹੁੰਦੇ ਹੋਏ ਗੁਰਦੁਆਰਾ ਸਾਹਿਬ ਤੱਕ ਪਹੁੰਚਦਾ ਹੈ।
ਹਾਂਜੀ ਸੰਗਤ ਜੀ, ਇਹ ਇਤਿਹਾਸਿਕ ਸਥਾਨ ਹੈ ਜਿਹੜਾ ਇਹ ਧੰਨ ਧੰਨ ਬਾਬਾ kumma mashki ਦੀ ਯਾਦ ਵਿੱਚ ਬਣਾਇਆ ਗਿਆ ਹੈ। ਬਾਬਾ kumma mashki ਦੀ ਝੋਪੜੀ ਵਿੱਚ ਸਾਹਿਬਜ਼ਾਦਿਆਂ ਅਤੇ mata gujar kaur ji ਨੇ ਰਾਤ ਬਤੀਤ ਕੀਤੀ ਸੀ ਤੇ ਇਸ ਸਥਾਨ ਦੀ ਖੋਜ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਸੁਰਿੰਦਰ ਸਿੰਘ ਖਾਲਸਾ ਨੇ ਕੀਤੀ, ਜਿਨ੍ਹਾਂ ਦਾ ਪਿੰਡ ਖਜੂਰਲਾ, ਤਹਿਸੀਲ ਫਗਵਾੜੇ, ਜ਼ਿਲ੍ਹਾ ਫਗਵਾੜਾ ਦੇ ਰਹਿਣ ਵਾਲੇ ਸੀ। 2004 ਈਸਵੀ 'ਚ ਇਹਦੀ ਗੁਰਦੁਆਰਾ ਸਾਹਿਬ ਦੀ ਇਮਾਰਤ ਦੀ ਸ਼ੁਰੂਆਤ ਕੀਤੀ ਗਈ ਸੀ ਤੇ 2007 ਦੇ ਵਿੱਚ ਇਸ ਗੁਰਦੁਆਰਾ ਸਾਹਿਬ ਨੂੰ ਪੂਰਾ ਸੰਪੂਰਨ ਕਰਕੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਇਸ ਸਥਾਨ ਨੂੰ ਕਾਇਮ ਕੀਤਾ ਗਿਆ। ਆਓ ਤੁਹਾਨੂੰ ਅੰਦਰ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਜੀ।
ਜਦੋਂ ਹੀ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਕਰਦੇ ਹਾਂ ਜੀ, ਸਾਹਮਣੇ ਹੈਗਾ ਲੰਗਰ ਹਾਲ ਤੇ ਆਪਣੇ ਖੱਬੇ ਪਾਸੇ ਦਰਬਾਰ ਸਾਹਿਬ ਆ ਜੀ। ਦਰਬਾਰ ਸਾਹਿਬ ਤੋਂ ਐਂਟਰ ਕਰਦੇ ਪਹਿਲਾਂ ਇਹ ਸਾਹਮਣੇ ਫੋਟੋ ਲੱਗੀ ਹੋਈ ਹੈ ਜੀ mata gujar kaur ਤੇ ਛੋਟੇ ਸਾਹਿਬਜ਼ਾਦਿਆਂ ਦੀ, ਤੇ ਤੁਹਾਨੂੰ ਦਿਖਾਉਂਦੇ ਹਾਂ ਜੀ। ਪਹਿਲਾਂ ਆਪਾਂ ਦਰਸ਼ਨ ਕਰ ਲਈਏ ਅੰਦਰ ਦਰਬਾਰ ਸਾਹਿਬ ਦੇ ਜੀ। ਦਰਬਾਰ ਸਾਹਿਬ ਅੰਦਰ ਬਹੁਤ ਹੀ ਸੋਹਣਾ ਹੈ ਜੀ। ਇਹ ਇੱਥੇ ਸ਼ਸਤਰ ਪਏ ਨੇ। ਇਹ ਇੱਥੇ ਦੇਖੋ ਬੇੜੀ ਦਾ ਮਲਾਹ ਬਾਬਾ kumma mashki ਜੀ, ਦਾਦੀ ਮਾਂ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦਰਿਆ ਪਾਰ ਕਰਵਾਉਂਦੇ ਹੋਏ। ਇਹ ਸਕਰੀਨਸ਼ਾਟ ਲੈ ਕੇ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਜਿਵੇਂ ਹੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਨਿਕਲਦੇ ਹਾਂ ਤੇ ਸਾਹਮਣੇ ਇਹ ਫੋਟੋਆਂ ਲਗਾਈਆਂ ਹੋਈਆਂ ਨੇ, ਇਹ ਉਸ ਇਤਿਹਾਸ ਨੂੰ ਦੁਹਰਾ ਰਹੀਆਂ ਨੇ ਕਿ ਕਿੱਥੇ ਕਿੱਥੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਤੇ mata gujar kaur ji ਨੂੰ।
ਤੇ ਜਿੱਥੋਂ ਪਰਿਵਾਰ ਵਿਛੜਿਆ ਸੀਗਾ, ਪਰਿਵਾਰ ਵਿਛੋੜਾ ਸਾਹਿਬ ਤੋਂ ਲੈ ਕੇ ਠੰਡੇ ਬੁਰਜ ਤੱਕ ਦੀਆਂ ਇੱਥੋਂ ਸਾਰੀਆਂ ਫੋਟੋ ਲਗਾਈਆਂ, ਜਿੱਥੇ ਜਿੱਥੇ ਉਹਨਾਂ ਨੇ ਰਾਤ ਕੱਟੀ, ਉਸ ਉਸ ਗੁਰਦੁਆਰਾ ਸਾਹਿਬ ਦੀਆਂ ਸਭ ਫੋਟੋ ਲਗਾਈਆਂ ਹੋਈਆਂ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਵੀ ਸਕਦੇ। ਇਸ ਗੁਰਦੁਆਰਾ ਸਾਹਿਬ ਦੀ ਦੇਖ ਰੇਖ ਪਿੰਡਾਂ ਦੀ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਜਾਂਦੀ ਹੈ, ਜੋ ਕਿ ਬਹੁਤ ਹੀ ਵਧੀਆ ਢੰਗ ਨਾਲ ਕੀਤੀ ਜਾਂਦੀ ਹੈ। ਤੇ ਕਿਤੇ ਨਾ ਕਿਤੇ ਇਸ ਗੁਰਦੁਆਰੇ ਨੂੰ ਅਣਗੌਲਿਆ ਵੀ ਜਾ ਰਿਹਾ ਹੈ। ਜਦੋਂ ਅਸੀਂ ਐਤਵਾਰ ਨੂੰ ਗਏ ਤਾਂ ਬਿਲਕੁਲ ਸ਼ਾਂਤੀ, ਕੋਈ ਆਣਾ ਜਾਣਾ ਨਹੀਂ ਜੀ। ਸੰਗਤਾਂ ਬਹੁਤ ਘੱਟ ਆਉਂਦੀਆਂ ਨੇ, ਸਿਰਫ ਉਦੋਂ ਹੀ ਆਉਂਦੀਆਂ ਨੇ ਜਦੋਂ ਦਸੰਬਰ ਮਹੀਨੇ ਵਿੱਚ ਸ਼ਹੀਦੀ ਦਿਵਸ ਆਉਂਦੇ ਆ, ਉਦੋਂ ਹੀ ਇੱਥੇ ਜ਼ਿਆਦਾ ਰਸ਼ ਦੇਖਿਆ ਜਾਂਦਾ ਹੈ। ਵੈਸੇ ਬਹੁਤ ਜ਼ਿਆਦਾ ਘੱਟ ਰਸ਼ ਹੁੰਦਾ ਹੈ। ਜਦੋਂ ਦਰਬਾਰ ਸਾਹਿਬ ਤੋਂ ਨਿਕਲਾਂਗੇ ਤਾਂ ਖੱਬੇ ਸਾਈਡ ਬਿਲਕੁਲ ਨਿਸ਼ਾਨ ਸਾਹਿਬ ਆ ਜੀ। ਨਿਸ਼ਾਨ ਸਾਹਿਬ ਮੱਥਾ ਟੇਕਣ ਤੋਂ ਬਾਅਦ ਸਾਈਡ ਤੇ ਇੱਕ ਝੌਂਪੜੀ ਰੱਖੀ ਹੋਈ ਹੈ ਜੀ। ਇਹ ਪਹਿਲਾਂ ਤਾਂ ਸਾਨੂੰ ਲੱਗਿਆ ਕਿ ਸ਼ਾਇਦ ਇਸ ਝੌਂਪੜੀ ਵਿੱਚ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਰਾਤ ਰਹੇ ਹੋਣੇ, ਬਟ ਨਹੀਂ, ਜਦੋਂ ਅਸੀਂ ਇੱਥੇ ਲਿਖਿਆ ਹੋਇਆ ਪੜ੍ਹਿਆ, ਇਹ ਝੌਂਪੜੀ ਬਣਾਈ ਗਈ ਸੀ 2020 ਵਿੱਚ, ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀਗਾ ਤੇ ਕਿਸਾਨਾਂ ਵੱਲੋਂ ਦਿੱਲੀ ਦੇ ਵਿੱਚ ਬਣਾਈ ਸੀਗੀ। ਤੇ ਜਦੋਂ ਦਿੱਲੀ 'ਚ ਕਿਸਾਨ ਅੰਦੋਲਨ ਖਤਮ ਹੋਇਆ ਤਾਂ ਉਹਨਾਂ ਨੇ ਲਿਆ ਕੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਰੱਖ ਦਿੱਤੀ। ਤੇ ਇਹਨੂੰ ਕਿਸਾਨੀ ਅੰਦੋਲਨ ਦੀ ਜਿੱਤ ਮੰਨੀ ਜਾਂਦੀ ਹੈ ਕਿ ਉਸ ਖੁਸ਼ੀ ਵਿੱਚ। ਇਤਿਹਾਸ ਦੱਸਦੇ ਸਮੇਂ ਅਗਰ ਸਾਡੇ ਤੋਂ ਕੋਈ ਗਲਤੀ ਹੋ ਗਈ ਤਾਂ ਸਾਨੂੰ ਕਮੈਂਟ ਕਰਨਾ ਤੇ ਅਸੀਂ ਉਸ ਗਲਤੀ ਨੂੰ ਸੁਧਾਰਾਂਗੇ ਜੀ।